ਮਾਰੋ ਸੰਨ 47 ਵੱਲੇ ਝਾਤ ਜੀ, ਮਿਲੀ ਹਿੰਦ ਨੂੰ ਆਜ਼ਾਦੀ ਵਾਲੀ ਦਾਤ ਜੀ। ਸਾਡੀ ਇੱਕੋ ਇੱਕ ਕੀਮਤੀ ਸੁਗਾਤ ਜੀ, ਵੇਖ ਹਾਕਮਾਂ ਦੀ ਨੀਤ ਹੋਈ ਕਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਸਾਡਾ ਪੰਜਾਂ ਦਰਿਆਵਾਂ ਦਾ ਪੰਜਾਬ ਸੀ, ਰਹਿ ਗਿਆ ਪਾਕ ਵਿੱਚ ਜਿਹਲਮ ਚਨਾਬ ਸੀ। ਬਾਕੀ ਤਿੰਨਾਂ ਦੇ ਉਹ ਪਾਣੀ ਬੇਹਿਸਾਬ ਸੀ, ਉਹ ਵੀ ਦੂਜੀਆਂ ਸਟੇਟਾਂ ਵਿੱਚ ਗਏ ਵੰਡੇ ਜੀ। ਖੜ੍ਹਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।
ਝੋਨਾ ਲਾਇਆਂ ਬਿਨਾਂ ਕਰਜ਼ੇ ਨਾ ਲਹਿੰਦੇ ਜੀ, ਹਰ ਸਾਲ ਪੈਪ ਮੋਟਰਾਂ ਦੇ ਪੈਂਦੇ ਜੀ। ਪਾਣੀ ਹੈ ਨੀ ਵਿਗਿਆਨੀ ਹੇਠਾਂ ਕਹਿੰਦੇ ਜੀ, ਸਾਡੀ ਧਰਤੀ ਬੰਜਰ ਹੋ ਜਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਉਹ ਬਿੱਲ ਮਾਫ਼ ਕਰ ਮੂੰਹ ਦੇ ਤਾਈਂ ਕੁੱਟਿਆ, ਮਾਫ਼ ਕਰ ਮੂੰਹ ਦੇ ਤਾਈਂ ਕੁੱਟਿਆ, ਸਾਨੂੰ ਰੋਣ ਵੀ ਨੀ ਦਿੱਤਾ ਜਦੋਂ ਕੁੱਟਿਆ। ਸਾਡਾ ਪਾਣੀ ਦਰਿਆਵਾਂ ਵਾਲਾ ਲੁੱਟਿਆ, ਅਸੀਂ ਜੰਗ ਵਿੱਚ ਰਹਿ ਗਏ ਖੜਕਾਉਂਦੇ ਖੰਡੇ ਜੀ। ਖੜ੍ਹਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।
ਉਹ ਨਸ਼ੇ ਰੱਖਤਾ ਪੰਜਾਬ ਖਾਲੀ ਕਰਕੇ, ਰੱਖਤਾ ਪੰਜਾਬ ਖਾਲੀ ਕਰਕੇ, ਸੁੱਕੇ ਮਾਪਿਆਂ ਦੇ ਸਾਹ ਡਰ ਡਰ ਕੇ, ਪੁੱਤ ਭੇਜ ਤੇ ਜਹਾਜ਼ ਭਰ ਭਰ ਕੇ, ਚੰਗਾ ਰਿਹਾ ਨਾ ਇੱਥੋਂ ਦਾ ਪੌਣ ਪਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਸਰਬਜੀਤ ਆਖੇ ਗੱਭਰੂ ਜਵਾਨਾਂ ਨੂੰ, ਪੁੱਛੋ ਆਪਣੇ ਤੋਂ ਵੱਡੇ ਇਨਸਾਨਾਂ ਨੂੰ, ਨਾਲ ਲੈ ਕੇ ਕੁਝ ਚੰਗੇ ਵਿਦਵਾਨਾਂ ਨੂੰ, ਕੋਈ ਹੱਲ ਕਰੋ ਰੱਖ ਕੇ ਦਿਮਾਗ ਠੰਡੇ ਜੀ। ਖੜ੍ਹਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ, ਖੜ੍ਹਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।